ਤੇ ਉਹ ਜ਼ਮੀਨ ਦੇ ਵਿੱਚ ਜਾਵਾਂਗੇ ਵੀ ਅਸੀਂ, ਹਰ ਹਰ ਹੀਲੇ ਪਹੁੰਚਾਂਗੇ ਉੱਥੇ, ਜ਼ਮੀਨ ਤੇ ਹੱਕ ਸਾਡਾ ਹੈ। ਸਾਰੀਆਂ ਗੱਲਾਂ ਬਾਤਾਂ ਆਪਣੀਆਂ ਉੱਥੇ ਪ੍ਰਸ਼ਾਸਨ ਨਾਲ ਵੀ ਹੋਈਆਂ, ਡੀਐਸਪੀ ਨਾਲ ਵੀ ਹੋਈਆਂ ਨੇ।
ਜਿਹੜੀ ਆਪਣੀ
ਉਹ ਕਹਿੰਦੇ ਦੇ ਵਿੱਚ ਵੀ ਤੁਸੀਂ ਉਹਦੇ ਨਾਲ ਲਿੰਕ ਤਾਂ ਨਹੀਂ ਤੋੜਦੇ? ਅਸੀਂ ਨੇ ਆਖਿਆ ਅਸੀਂ ਲਿੰਕ ਨਹੀਂ ਤੋੜਦੇ, ਅਸੀਂ ਤਾਂ ਬਣਾ ਕੇ ਰੱਖਾਂਗੇ, ਚਾਹੇ ਜੇਲ੍ਹਾਂ ਕੱਟਣੀਆਂ ਪਈਆਂ, ਸੰਘਰਸ਼ ਹੈ, ਸੰਘਰਸ਼ ਕਰਦੇ ਰਹਾਂਗੇ ਬਾਬਾ ਸਾਹਿਬ ਦੇ ਅਸੂਲਾਂ ਦੇ ਚੱਲਾਂਗੇ। ਜ਼ਮੀਨ ਤੇ ਹੱਕ ਤਾਂ ਲੈ ਕੇ ਰਹਾਂਗੇ। ਅੱਜ ਨਹੀਂ ਤਾਂ ਕੱਲ੍ਹ ਨੂੰ ਅਸੀਂ ਇਹ ਕੰਮ ਤੇ ਰਹਿਣਾ ਹੀ ਰਹਿਣਾ, ਮਰ ਜਾਂਗੇ ਪਰ ਅਸੀਂ ਖਹਿੜਾ ਨਹੀਂ ਛੱਡਦੇ। ਮਾਲਕ ਬਣੀ ਜ਼ਮੀਨ।
ਭਗਵੰਤ ਮਾਨ ਸਰਕਾਰ ਨੇ ਹਮੇਸ਼ਾ ਇਹ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਸਰਕਾਰ ਆ, ਕਿਵੇਂ ਕੀ ਲੱਗਦਾ ਫਿਰ?
ਮਜ਼ਦੂਰਾਂ ਦੀ ਸਰਕਾਰ ਨਹੀਂ ਜੀ, ਇਹ ਵੱਡਿਆਂ ਲੋਕਾਂ ਦੀ, ਘਰਾਟ ਚੌਧਰੀਆਂ ਦੀ ਸਰਕਾਰ ਆ ਜੀ, ਇਹ ਸਰਮਾਏਦਾਰ ਦੀ, ਅਫਸਰਸ਼ਾਹੀ ਇਹਨਾਂ ਦੀ ਹੈ। ਗਰੀਬ ਦਾ ਤਾਂ ਇਹ ਗਲਾ ਘੁੱਟ ਰਹੀ ਹੈ ਸਰਕਾਰ।
ਦੇ ਵਿੱਚ ਡਰ ਸੀਗਾ, ਉਤਸ਼ਾਹ ਸੀਗਾ ਜਾਂ ਕਿੱਦਾਂ ਦਾ ਮਨ?
ਕੋਈ ਡਰ ਨਹੀਂ ਜਜ਼ਬੇ ਨਾਲ ਆਏ ਨੇ, ਕੋਈ ਡਰ ਨਹੀਂ ਜੀ। ਸਾਨੂੰ ਕੋਈ ਡਰ ਨਹੀਂ ਹੈ, ਕਿਸੇ ਦਾ ਵੀ ਡਰ ਨਹੀਂ ਹੈ, ਜਿੱਥੇ ਮਰਜ਼ੀ ਲੈ ਜਾਣ, ਕੋਈ ਚੱਕਰ ਨਹੀਂ। ਅਸੀਂ ਪਹਿਲਾਂ ਹੀ ਜੇਲ੍ਹਾਂ ਕੱਟੀਆਂ ਹੋਣ ਦੀ।
ਤੇ ਕੀ ਤੁਹਾਡਾ ਪ੍ਰੋਗਰਾਮ ਫਿਰ ਵੀ ਸਟੈਂਡ ਕਰਦਾ?
ਹਾਂਜੀ, ਸਾਡਾ ਸਟੈਂਡ ਇੱਦਾਂ ਹੀ ਰਹੂਗਾ ਜੀ, ਸਾਡਾ ਸੰਘਰਸ਼ ਚੱਲਦਾ ਰਹੂ। ਸਾਡੇ ਮੁੱਖ ਮਹਿਮਾਨ ਨੇ ਜਿੰਨਾ ਜਿਵੇਂ ਉਹ ਕਾਲ ਕਰਨਗੇ ਅਸੀਂ ਉਹਨਾਂ ਨਾਲ। ਇਹਨਾਂ ਤਾਂ ਬਹੁਤ ਗੰਦੀ ਸੋਚ ਹੈ ਇਹਨਾਂ ਦੀ ਵੀ ਇਹਨਾਂ ਨੂੰ ਇੱਥੇ ਹੀ ਦੱਬ ਲਓ, ਸਾਡੀਆਂ ਕੁੰਡਲੀਆਂ ਕੌਣ ਸੰਭਰੂਗਾ? ਜੇ ਇਹਨਾਂ ਦੇ ਬੱਚੇ ਪੜ੍ਹ ਕੇ ਨੌਕਰੀ ਕਿਸੇ, ਅੱਜ ਸਾਡਾ ਮੇਰਾ ਖੁਦ ਭਤੀਜਾ ਹੈ, ਚਾਰ ਵਾਰੀ ਰੇਸ ਕੱਢਿਆ, ਕਿਉਂ ਨਹੀਂ ਉਹਨੂੰ ਨੌਕਰੀ ਮਿਲੀ ਬਈ? ਪੈਸਾ ਭਾਲਦੀ ਹੈ ਗੌਰਮੈਂਟ, ਅਫਸਰਸ਼ਾਹੀ ਕਹਿੰਦੇ ਵੀ ਆਵੇ ਨਾ ਇਹ। ਜ਼ਮੀਨ ਹੈ, ਇਹ ਜ਼ਮੀਨ ਦੇ ਵਿੱਚ ਸਾਡਾ ਹੱਕ ਹੈ, ਅਸੀਂ ਇਹ ਜ਼ਮੀਨ ਛਡਾਉਣ ਆਏ ਸੀ ਅੱਜ। ਮੇਰੀ ਮਿਲੀ ਹੋਈ ਸਰਕਾਰ, ਇਹਦੀ ਨੀਤੀ ਇਹ ਹੈ ਵੀ ਉਧਰੋਂ ਤਾਂ ਇਹ ਛਡਾ ਲੈਣਗੇ, ਵੀ ਇੱਧਰੋਂ ਅਸੀਂ ਰੱਖ ਲਈਏ ਜ਼ਮੀਨ, ਆਪਣੀ ਝਾਕ ਹੈ ਇਹ ਜ਼ਮੀਨ ਤੇ ਇਹਨਾਂ ਦੀ। ਚੱਕ ਚੱਕ ਕੇ ਹੁਣ ਇਹਨਾਂ ਨੂੰ ਸਾਰਾ ਅਰੈਸਟ ਕਰੀ ਜਾਂਦੇ ਆ ਜੀ। ਅਸੀਂ ਜ਼ਮੀਨ ਤੇ ਹੱਕ ਤਾਂ ਲੈ ਕੇ ਰਹਾਂਗੇ, ਅੱਜ ਨਹੀਂ ਤਾਂ ਕੱਲ੍ਹ ਨੂੰ ਅਸੀਂ ਇਹ ਕੰਮ ਤੇ ਰਹਿਣਾ ਹੀ ਰਹਿਣਾ, ਮਰ ਜਾਂਗੇ ਪਰ ਅਸੀਂ ਖਹਿੜਾ ਨਹੀਂ ਛੱਡਦੇ।
ਕਿੰਨੇ ਕੁ ਸਾਥੀ ਤੁਹਾਡੇ ਨਾਲ ਦੇ ਅਰੈਸਟ ਨੇ, ਕੀ ਅੰਦਾਜ਼ਾ ਤੁਹਾਡਾ?
ਅਰੈਸਟ ਆਪਣੇ ਨਾਲ ਦੇ 12-13 ਬੰਦੇ ਮੇਰੇ ਪਿੰਡ ਦੇ ਨੇ। ਹਾਂ, ਬਾਕੀ ਹੋਰ ਨੇ ਨਰਮਾਣਾ ਪਿੰਡ ਦੇ, ਬਾਕੀ ਹੋਰ ਪਿੰਡ ਦੇ ਨੇ, ਉੱਥੇ ਖੜੇ ਨੇ ਟਰੈਕਟਰ ਅੱਗੇ।
ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਆਲੇ ਦੁਆਲੇ ਕਿੱਦਾਂ ਦਾ ਮਾਹੌਲ ਸੀ ਜਦੋਂ ਤੁਸੀਂ ਕਿਹਾ ਸੀ ਵੀ ਇਸ ਜ਼ਮੀਨ ਤੇ ਕਬਜ਼ਾ ਕਰਨਾ? ਮਨ ਦੇ ਵਿੱਚ ਡਰ ਸੀਗਾ, ਉਤਸ਼ਾਹ ਸੀਗਾ ਜਾਂ ਕਿੱਦਾਂ ਦਾ ਮਨ?
ਕੋਈ ਡਰ ਨਹੀਂ ਯਾਰ, ਜਜ਼ਬੇ ਨਾਲ ਆਏ ਨੇ, ਕੋਈ ਡਰ ਨਹੀਂ ਜੀ।
ਕੋਈ ਡਰ ਨਹੀਂ ਜੀ।
ਸਾਨੂੰ ਕੋਈ ਡਰ ਨਹੀਂ ਹੈ, ਕਿਸੇ ਦਾ ਵੀ ਡਰ ਨਹੀਂ ਹੈ, ਜਿੱਥੇ ਮਰਜ਼ੀ ਲੈ ਜਾਣ, ਕੋਈ ਚੱਕਰ ਨਹੀਂ। ਅਸੀਂ ਪਹਿਲਾਂ ਵੀ ਜੇਲ੍ਹਾਂ ਕੱਟੀਆਂ ਹੋਣ ਦੀ।
ਅਸੀਂ ਕਿਹੜਾ ਕਿਸੇ ਦੇ ਡਾਂਗ ਮਾਰਨੀ, ਆਪਦੇ ਹੱਕ ਤੇ ਹੀ ਆ।
ਕਿਵੇਂ ਜੀ?
ਆਪਦੇ ਹੱਕਾਂ
ਅਸੀਂ ਕਿਹੜਾ ਕਿਸੇ ਦੇ ਡਾਂਗ ਮਾਰਨੀ ਆ ਜੀ, ਆਪਦੇ ਹੱਕ ਆ, ਹੱਕ ਮੰਗਣੇ ਨੇ ਨਾ। ਜੇ ਹੱਕ ਵੀ ਨਹੀਂ ਮੰਗ ਸਕਦੇ, ਫਿਰ ਇਹ ਸਰਕਾਰਾਂ ਤਾਂ ਕਿਸੇ ਕੰਮ ਦੀਆਂ ਹੈ ਹੀ ਨਹੀਂ।
ਅੱਛਾ, ਅੱਛਾ। ਤੁਹਾਨੂੰ ਕਿਉਂ ਲੱਗਦਾ ਕਿ ਇਸ ਜ਼ਮੀਨ ਤੇ ਤੁਹਾਡਾ ਅਧਿਕਾਰ ਆ?
ਇਹਦੇ ਜਿਹੜੀ ਇਹ ਮਾਲਕ ਡਾਕਟਰ ਭੀਮ ਰਾਓ ਡਾਕਟਰ ਨੇ ਲਿਖਿਆ ਸੀ, ਸੰਵਿਧਾਨ ਲਿਖਿਆ, ਉਹਦੇ ਉੱਤੇ ਜੋ ਜਮੀਨ ਸਰਕਾਰੀ ਉਹ ਜਮੀਨ ਹਮਾਰੀ। ਉਹਦੇ ਵਿੱਚ ਤਾਂ ਨਹੀਂ ਕਿ ਕਾਨੂੰਨੀ ਕਾਰਵਾਈ ਤੇ ਸਾਡਾ ਹੱਕ ਹੈ, ਜਦੋਂ ਦਾ ਕੋਈ ਵਾਰਸ ਹੀ ਨਹੀਂ ਹੈਗਾ ਉਹ ਜ਼ਮੀਨ ਦਾ। ਮਤਲਬ ਕਿ ਸਾਨੇ ਜਦ ਚਿਰਾਗ ਲਾਇਆ, ਇਹਨਾਂ ਨੇ ਇਹ ਕਿਹਾ ਸੀ, ਕਹਿੰਦੇ ਵੀ ਸਾਨੂੰ ਫਸਲ ਵੱਢ ਲੈਣ ਦਿਓ। ਸਾਨੂੰ ਇਹ ਇਹਨਾਂ ਦੀ ਰਾਜਨੀਤੀ ਦਾ ਪਹਿਲਾਂ ਪਤਾ ਸੀ ਵੀ ਇਹ ਕਰਨਗੇ। ਇਹਦੀ ਹੁਣ ਰਾਜਨੀਤੀ ਇਹੀ ਹੈ ਭਗਵੰਤ ਮਾਨ ਸਰਕਾਰ ਦੀ ਵੀ ਅਸੀਂ ਜ਼ਮੀਨ ਤੇ ਹੱਕ ਅਸੀਂ ਜਤਾਈਏ, ਵੀ ਇਹਦਾ ਜੇ ਇਹਨਾਂ ਨੇ ਦੱਬ ਲਈ ਸਾਨੂੰ ਮੁੜ ਕੇ ਕੁਝ ਨਹੀਂ ਮਿਲਣਾ।
ਨਹੀਂ।
ਵੀ ਅਸੀਂ ਮਾਲਕ ਬਣੀਏ ਜ਼ਮੀਨ ਦੇ।
ਭਗਵੰਤ ਮਾਨ ਸਰਕਾਰ ਨੇ ਹਮੇਸ਼ਾ ਇਹ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਸਰਕਾਰ ਆ, ਕਿਵੇਂ ਕੀ ਲੱਗਦਾ ਫਿਰ?
ਮਜ਼ਦੂਰਾਂ ਦੀ ਸਰਕਾਰ ਨਹੀਂ ਜੀ, ਇਹ ਵੱਡਿਆਂ ਲੋਕਾਂ ਦੀ, ਘਰਾਟ ਚੌਧਰੀਆਂ ਦੀ ਸਰਕਾਰ ਆ ਜੀ, ਇਹ ਸਰਮਾਏਦਾਰ ਦੀ, ਅਫਸਰਸ਼ਾਹੀ ਇਹਨਾਂ ਦੀ ਹੈ। ਗਰੀਬ ਦਾ ਤਾਂ ਇਹ ਗਲਾ ਘੁੱਟ ਰਹੀ ਹੈ ਸਰਕਾਰ, ਵੀ ਗਰੀਬ ਕੋਈ ਪੜ੍ਹ ਲਿਖ ਵੀ ਨਾ ਲਵੇ, ਇੱਥੇ ਤੱਕ ਉਹਨਾਂ ਨੂੰ ਸਕੂਲਾਂ 'ਚ ਵੀ ਰੋਕਿਆ ਜਾਂਦਾ ਇਹਨਾਂ ਨੇ। ਮਤਲਬ ਕਿ ਇਹਨਾਂ ਨੇ ਸਰਕਾਰੀ ਦੇ ਵਿੱਚੋਂ ਕਰਾ ਕੇ ਪ੍ਰਾਈਵੇਟ ਕਰਵਾ ਤੇ, ਉੱਥੇ ਪੜ੍ਹਾ ਨਹੀਂ ਸਕਦੇ ਬੱਚੇ।
ਇਹਨਾਂ ਨੇ ਤਾਂ ਬਹੁਤ ਗੰਦੀ ਸੋਚ ਹੈ ਇਹਨਾਂ ਦੀ ਵੀ ਇਹਨਾਂ ਨੂੰ ਇੱਥੇ ਹੀ ਦੱਬ ਲਓ, ਸਾਡੀਆਂ ਕੁੰਡਲੀਆਂ ਕੌਣ ਸੰਭਰੂਗਾ ਜੇ ਇਹਨਾਂ ਦੇ ਬੱਚੇ ਪੜ੍ਹ ਕੇ ਨੌਕਰੀ ਕਿਸੇ। ਅੱਜ ਸਾਡਾ ਮੇਰਾ ਖੁਦ ਭਤੀਜਾ ਹੈ, ਚਾਰ ਵਾਰੀ ਰੇਸ ਕੱਢਿਆ, ਕਿਉਂ ਨਹੀਂ ਉਹਨੂੰ ਨੌਕਰੀ ਮਿਲੀ ਬਈ? ਪੈਸਾ ਭਾਲਦੀ ਹੈ ਗੌਰਮੈਂਟ, ਅਫਸਰਸ਼ਾਹੀ ਕਹਿੰਦੇ ਵੀ ਆਵੇ ਨਾ ਇਹ, ਇਹੋ ਜਿਹੇ ਲੋਕ ਨੇ ਇਹ। ਹੁਣ ਇਹਨਾਂ ਦਾ ਕਰਿਆ ਜਾਵੇ, ਅੱਗੇ ਦੇਖੀਏ, ਦੇਖਦੇ ਆਂ ਵੀ ਕੀ ਬਣਦਾ, ਨੀਤੀ ਕੀ ਹੈ ਸਰਕਾਰ ਦੀ। ਬਾਕੀ ਅਸੀਂ ਜਾ ਕੇ ਰਹਾਂਗੇ ਜ਼ਮੀਨ ਵਿੱਚ।
ਤੁਹਾਨੂੰ ਅੱਜ ਹੁਣ ਥਾਣਾ ਸਦਰ ਧੂਰੀ ਲੈ ਕੇ ਆਂਦਾ।
ਹਾਂਜੀ।
ਤੇ ਕੀ ਤੁਹਾਡਾ ਪ੍ਰੋਗਰਾਮ ਫਿਰ ਵੀ ਸਟੈਂਡ ਕਰਦਾ?
ਹਾਂਜੀ, ਸਾਡਾ ਸਟੈਂਡ ਇੱਦਾਂ ਹੀ ਰਹੂਗਾ ਜੀ, ਸਾਡਾ ਸੰਘਰਸ਼ ਚੱਲਦਾ ਰਹੂ। ਸਾਡੇ ਮੁੱਖ ਮਹਿਮਾਨ ਨੇ ਜਿੰਨਾ, ਜਿਵੇਂ ਉਹ ਕਾਲ ਕਰਨਗੇ ਅਸੀਂ ਉੱਦਾਂ ਚੱਲਾਂਗੇ, ਉਹਨਾਂ ਨਾਲ ਚੱਲਾਂਗੇ ਅਸੀਂ।
ਉਹਨਾਂ ਦੀ ਜ਼ਬਾਨ ਤੇ ਫੁੱਲ ਚੜਾਵਾਂਗੇ ਜੀ।
ਹਾਂਜੀ।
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 ਉਹਨਾਂ ਦੀ ਜ਼ਬਾਨ ਤੇ ਫੁੱਲ ਚੜਾਵਾਂਗੇ।
ਇਹ ਮੇਰਾ ਉਹਦੇ ਉੱਤੇ ਪੈਰੇ ਤੇ ਪਹਿਰਾ ਠੋਕ ਕੇ ਦੇਵਾਂਗੇ ਜੀ। ਉਹਨਾਂ ਦੇ ਬਚਨਾਂ
ਐਵੇਂ ਕਰੋ, ਉਵੇਂ ਕਰਾਂਗੇ ਜੀ।
ਜਿਸ ਤਰ੍ਹਾਂ ਜਥੇਬੰਦੀ ਕਰੂ ਫੈਸਲਾ।
ਜਿਵੇਂ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਉਵੇਂ ਉਵੇਂ ਅਸੀਂ ਨਾਲ ਨਾਲ ਚੱਲਾਂਗੇ ਉਹਨਾਂ ਦੇ, ਜਿਵੇਂ ਜਿਵੇਂ ਹਾਂਜੀ ਹਾਂ।
ਸ਼ਾਂਤੀ ਨਾਲ ਆ।
ਪ੍ਰੋਗਰਾਮ ਬਿਲਕੁਲ ਸ਼ਾਂਤੀ ਨਾਲ ਕਰ ਰਹੇ ਸੀ?
ਹਾਂਜੀ ਹਾਂਜੀ, ਬਿਲਕੁਲ ਸ਼ਾਂਤੀ ਨਾਲ, ਕੋਈ ਹੁੱਲੜਬਾਜ਼ੀ ਨਹੀਂ ਹੈਗੀ ਸਾਡੇ।
ਜਿੰਦਾਬਾਦ, ਜਿੰਦਾਬਾਦ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਇੰਨੇ ਦਿਨ ਜੇਲ੍ਹ ਦੇ ਵਿੱਚ ਰਹਿ ਕੇ ਇੱਕ ਜ਼ਮੀਨ ਜਿਹੜੀ ਆਪਾਂ ਪ੍ਰਾਪਤ ਕਰਨ ਜਾਣਾ ਸੀ, ਹਨਾ, ਉਹਦੇ ਵਿੱਚ ਤੁਹਾਨੂੰ ਜੇਲ੍ਹ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ?
ਬਿਲਕੁਲ ਕੋਈ ਦਿੱਕਤ ਨਹੀਂ ਆਈ ਹੈਗੀ। ਅਸੀਂ ਇੱਦਾਂ ਰਹਾਂਗੇ ਜਿਵੇਂ ਆਪਣੇ ਘਰੇ ਰਹਿੰਦੇ ਹੁੰਦੇ ਆ। ਸਾਰੇ ਕੁਝ ਉਹਨਾਂ ਨੇ ਸੇਵਾ ਪਾਣੀ ਵਧੀਆ ਕਰਿਆ, ਸੁਣਿਆ, ਕਿਸੇ ਨੂੰ ਤੰਗ ਨਹੀਂ ਕੋਈ ਬੰਦਾ ਹੋਣ ਦਿੱਤਾ। ਇੰਨੇ ਬੰਦੇ ਨੇ ਆਪਣੇ, ਅਰ ਐਂ ਘਰ ਵਾਂਗੂ ਰਹਾਂਗੇ। ਤੇ ਬਾਕੀ ਰਹੀ ਗੱਲ ਜ਼ਮੀਨ ਦੀ, ਜ਼ਮੀਨ ਦੇ ਵਿੱਚ ਜਾਣੀ ਕਿ ਜੇ ਆਪਾਂ ਚੱਲੇ ਆਂਗੇ, ਜ਼ਮੀਨ ਦਾ ਮਸਲੇ ਨੂੰ ਲੈ ਕੇ ਚੱਲੇ ਆਂ, ਉਹ ਪੁੱਛਦੇ ਸੀ ਵੀ ਜ਼ਮੀਨ 'ਚ ਜਾਓਗੇ? ਅਸੀਂ ਨੇ ਆਖਿਆ ਵੀ ਇੱਕ ਜਥੇਬੰਦੀ ਨਾਲੋਂ, ਕਹਿੰਦੇ ਜਥੇਬੰਦੀ ਨਾਲੋਂ ਤੁਸੀਂ ਜਾ ਕੇ ਇਹਦੇ ਨਾਲ ਦੇ ਨੇ ਆਖਿਆ ਜਥੇਬੰਦੀ ਨਾਲ ਅਸੀਂ ਲਿੰਕ ਰੱਖਾਂਗੇ ਆਪਣੇ, ਤੇ ਉਹ ਜ਼ਮੀਨ ਦੇ ਵਿੱਚ ਜਾਵਾਂਗੇ ਵੀ, ਅਸੀਂ ਹਰ ਹਰ ਹੀਲੇ ਪਹੁੰਚਾਂਗੇ ਉੱਥੇ, ਜ਼ਮੀਨ ਤੇ ਹੱਕ ਸਾਡਾ ਹੈ। ਸਾਰੀਆਂ ਗੱਲਾਂ ਬਾਤਾਂ ਆਪਣੀਆਂ ਉੱਥੇ ਪ੍ਰਸ਼ਾਸਨ ਨਾਲ ਵੀ ਹੋਈਆਂ, ਡੀਐਸਪੀ ਨਾਲ ਵੀ ਹੋਈਆਂ ਨੇ।
ਜਿਹੜੀ ਆਪਣੀ
ਉਹ ਕਹਿੰਦੇ ਦੇ ਵਿੱਚ ਵੀ ਤੁਸੀਂ ਉਹਦੇ ਨਾਲ ਲਿੰਕ ਤਾਂ ਨਹੀਂ ਤੋੜਦੇ? ਅਸੀਂ ਨੇ ਆਖਿਆ ਅਸੀਂ ਲਿੰਕ ਨਹੀਂ ਤੋੜਦੇ, ਅਸੀਂ ਤਾਂ ਬਣਾ ਕੇ ਰੱਖਾਂਗੇ, ਚਾਹੇ ਜੇਲ੍ਹਾਂ ਕੱਟਣੀਆਂ ਪਈਆਂ, ਸੰਘਰਸ਼ੀ ਆਂ, ਸੰਘਰਸ਼ ਕਰਦੇ ਰਹਾਂਗੇ, ਬਾਬਾ ਸਾਹਿਬ ਦੇ ਅਸੂਲਾਂ ਤੇ ਚੱਲਾਂਗੇ।
ਅੱਛਾ, ਜਿਹੜੀ ਆਪਣੀ ਸੰਸਥਾ ਬਣੀ ਹੋਈ ਹੈ, ਜਿਵੇਂ ਮਲੌਦ ਹੋਰੀਂ, ਧਰਮਵੀਰ ਹੋਰੀਂ, ਸਾਰਿਆਂ ਨੇ ਸਹਿਯੋਗ ਦਿੱਤਾ ਤੁਹਾਡਾ?
ਆਪਣੀ ਜਥੇਬੰਦੀ ਦਾ ਸਭ ਤੋਂ ਵੱਧ ਧੰਨਵਾਦ, ਤੇ ਬਾਕੀ ਧੰਨਵਾਦ ਉਗਰਾਹਾਂ ਦਾ, ਜਿਨ੍ਹਾਂ ਨੂੰ ਉਹਨਾਂ ਨੇ ਖਬਰ ਲਾਈ ਵੀ ਕੱਲ੍ਹ ਨੂੰ ਧਰਨਾ ਹੈ। ਉਹ ਵਿੱਚ ਹੀ ਆਪਣੇ ਉਗਰਾਹੀਆਂ ਸਾਰੇ 29 ਜਥੇਬੰਦੀਆਂ ਦਾ ਸੱਦਾ ਸੀ।
ਤੇ ਆਪਣੇ ਪਿੰਡ ਕਾਹਨਗੜ੍ਹ ਵੱਲੋਂ ਸਭ ਦਾ ਸਹਿਯੋਗ ਮਿਲਿਆ ਜਾਂ ਨਹੀਂ?
ਮੈਂ ਕਹਿੰਦਾ ਆਪਣੇ ਪਿੰਡ ਦਾ ਜਿੰਨਾ ਸਹਿਯੋਗ ਆਪਾਂ ਨੂੰ ਮਿਲਿਆ, ਆਪਣੇ ਬੰਦਿਆਂ ਨੂੰ ਮਿਲਿਆ, ਕਮੇਟੀਆਂ ਨੂੰ, ਜਥੇਬੰਦੀ ਨੂੰ ਮਿਲਿਆ, ਕਿਸੇ ਦਾ ਅੱਜ ਤੱਕ ਮਿਲਿਆ ਹੀ ਨਹੀਂ।
ਤੇ ਤੁਸੀਂ ਦੇਖ ਸਕਦੇ ਹੋ ਪਿੰਡ ਕਾਹਨਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਸੱਤ ਮੈਂਬਰ ਜਿਹੜੇ ਰਿਹਾ ਹੋ ਕੇ ਆਏ ਨੇ ਤੇ 6-7 ਦਿਨਾਂ ਬਾਅਦ ਜਿਹੜੀ ਇੱਕ ਜ਼ਮੀਨ ਪ੍ਰਾਪਤੀ ਜਿਹੜੀ ਸੰਘਰਸ਼ ਕਮੇਟੀ ਜਿਹੜੀ ਬਣੀ ਆ, ਜ਼ਮੀਨ ਪ੍ਰਾਪਤ ਕਰਨ ਵਾਸਤੇ ਗਏ ਸੀ। ਬੇਚਿਰਾਗ ਜਿਹੜੀ ਜ਼ਮੀਨ ਸੀ ਉਹਦੇ ਉੱਤੇ ਚਿਰਾਗ ਲਾ ਦਿੱਤਾ ਸੀ, ਪਰ ਹੁਣ ਉੱਥੇ ਬੇਗਮਪੁਰਾ ਵਸਾਉਣਾ, ਜਿਹੜਾ ਇੱਕ ਪਿੰਡ ਵਸਾਉਣਾ, 927 ਕਿੱਲੇ ਜ਼ਮੀਨ ਦੇ ਨੇ। ਤੇ ਇਹ ਜਿਹੜੇ ਨੌਜਵਾਨ ਨੇ ਕਹਿੰਦੇ ਨੇ ਚਾਹੇ ਜੋ ਮਰਜ਼ੀ ਹੋ, ਜੇਲ੍ਹਾਂ ਕੱਟਣੀਆਂ ਪੈਣ, ਪਰ ਉਹ ਜ਼ਮੀਨ ਨੂੰ ਅਸੀਂ ਹਾਸਲ ਕਰਕੇ ਰਹਾਂਗੇ। ਤੇ ਅੱਗੇ ਲਈ ਰਣਨੀਤੀ ਕੀ ਆ, ਉਹ ਵੀ ਤੁਹਾਨੂੰ ਅੱਗੇ ਸੁਣਾਉਂਦੇ ਹਾਂ।